ਗੁਰੂ ਰੂਪ ਸਤਿ ਸੰਗਤ ਜੀਓ, ਗੁਰਮਤਿ ਗੁਰਬਾਣੀ ਵਿਚਾਰ ਆਪ ਜੀ ਦੇ ਸਮਕਸ਼ ਭੇਟ ਕਰਾਂ। ਪੇਸ਼ ਫਤਿਹ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਾਵੇ ਕੋ ਜਾਪੈ ਦਿਸੈ ਦੂਰ, ਗਾਵੇ ਕੋਇ ਵੇਖੈ ਹਾਜ਼ਰਾ ਹਜ਼ੂਰ। ਯੂ ਪ੍ਰਭੂ ਗਾ ਰਿਹਾ ਤੈਨੂੰ ਕੋਈ ਇਸ ਤਰ੍ਹਾਂ ਕਹਿ ਰਿਹਾ ਹੈ, ਤੂੰ ਦੂਰ ਹੈ, ਬਹੁਤ ਦੂਰ, ਬਹੁਤ ਦੂਰ। ਪਰ ਇਸ ਤਰ੍ਹਾਂ ਵੀ ਕੋਈ ਗਾ ਰਿਹਾ ਹੈ ਔਰ ਕਹਿ ਰਿਹਾ ਹੈ ਔਰ ਬੜੇ ਦਾਅਵੇ ਨਾਲ, ਗਾਵੇ ਕੋ ਵੇਖੈ ਹਾਜ਼ਰਾ ਉਹ ਤੇ ਹਾਜ਼ਰ ਨਾਜ਼ਰ ਹੈ, ਉਹ ਤੇ ਕੋਲ ਹੈ, ਉਹ ਤੇ ਨੇੜੇ ਤੋਂ ਵੀ ਨੇੜੇ। ਧਰਮ ਦੇ ਅਨੰਤ ਪਹਿਲੂ ਨੇ ਔਰ ਅਨੰਤ ਪਹਿਲੂਆਂ ਦੀ ਵਿਚਾਰ ਭਗਤ ਜਨਾਂ ਨੇ ਕੀਤੀ। ਕਿਸੇ ਨੇ ਕਿਸੇ ਅੰਗ ਨੂੰ ਲਿਆ, ਕਿਸੇ ਨੇ ਕਿਸੇ ਅੰਗ ਨੂੰ ਲਿਆ। ਜੈਸੇ ਸਰੀਰ, ਇਹਨੂੰ ਪਿੰਡ ਕਹਿੰਦੇ ਨੇ, ਉਹਨੂੰ ਵੱਡੇ ਸਰੀਰ ਨੂੰ ਬ੍ਰਹਿਮੰਡ ਕਹਿੰਦੇ। ਬ੍ਰਹਿਮੰਡ ਵੀ ਮਹਾਨ ਹੈ ਤੇ ਪਿੰਡ ਵੀ ਮਹਾਨ। ਇਹੀ ਕਾਰਨ ਹੈ ਬ੍ਰਹਿਮੰਡ ਦੇ ਵੱਖ-ਵੱਖ ਹਿੱਸਿਆਂ ਦੇ ਗਿਆਨੀ ਮਿਲਦੇ ਨੇ, ਇਸ ਪਿੰਡ ਦੇ ਵੱਖ-ਵੱਖ ਅੰਗਾਂ ਦੇ ਗਿਆਨੀ ਮਿਲਦੇ। ਕੋਈ ਆਈ ਸਪੈਸ਼ਲਿਸਟ ਹੈ, ਕੋਈ ਡੈਂਟਿਸਟ ਹੈ, ਦੰਦਾਂ ਬਾਰੇ ਜਾਣਦਾ, ਕੋਈ ਹਾਰਟ ਸਪੈਸ਼ਲਿਸਟ ਹੈ, ਕੋਈ ਬ੍ਰੇਨ ਸਪੈਸ਼ਲਿਸਟ ਹੈ। ਵਿਸ਼ੇਸ਼ ਵੱਖ-ਵੱਖ ਨੇ। ਇੱਕ ਇੱਕ ਨਸ, ਇੱਕ ਇੱਕ ਅੰਗ ਮਹਾਨ। ਹੁਣ ਕੋਈ ਡੈਂਟਿਸਟ ਦਾਅਵੇ ਨਾਲ ਇਹ ਨਹੀਂ ਕਹਿ ਸਕਦਾ ਦੰਦਾਂ ਬਾਰੇ ਜੋ ਮੈਂ ਜਾਣਦਾ ਇਹ ਆਖਰੀ ਜਾਣਕਾਰੀ ਹੈ, ਇਸ ਤੋਂ ਅੱਗੇ ਕੋਈ ਹੋਰ ਜਾਣਕਾਰੀ ਨਹੀਂ। ਆਦਿ ਕਾਲ ਤੋਂ ਦੰਦਾਂ ਬਾਰੇ ਵਕਤ ਵਕਤ ਖੋਜ, ਅੱਖਾਂ ਬਾਰੇ ਵਕਤ ਵਕਤ ਖੋਜ। ਕੁਛ ਲੋਕੀ ਤੇ ਐਸਾ ਕਹਿੰਦੇ ਨੇ, ਉਹ ਸਮਾਂ ਦੂਰ ਨਹੀਂ ਜਦ ਉੱਪਰ ਦੇ ਦੰਦ ਦੁਖਣ ਦੇ ਕਿਸੇ ਹੋਰ ਡਾਕਟਰ ਕੋਲ ਜਾਣਾ ਪਏਗਾ, ਥੱਲੇ ਦੇ ਦੁਖੇ ਕਿਸੇ ਹੋਰ ਕੋਲ।
ਤੋੜ ਕੇ ਦਾ ਬੱਤੀ ਦੰਦ ਨੇ, ਹਰ ਦੰਦ ਨਿਰਾਲਾ ਹੈ, ਆਪਣੀ ਅਲੱਗ ਹੋਂਦ ਰੱਖਦਾ ਹੈ। ਹੋ ਸਕਦਾ ਹੈ ਬੱਤੀ ਦੰਦਾਂ ਦੇ ਬੱਤੀ ਡਾਕਟਰ, ਇੱਕ ਇੱਕ ਅੰਗ, ਇੱਕ ਇੱਕ ਨਸ, ਇੱਕ ਇੱਕ ਇੰਦਰਾ ਇਸ ਪਿੰਡ ਦਾ ਬੜਾ ਕੀਮਤੀ ਹੈ, ਮਹਾਨ ਹੈ। ਨਾ ਪੂਰਨ ਤੌਰ ਤੇ ਕੋਈ ਬ੍ਰਹਿਮੰਡ ਨੂੰ ਜਾਣ ਸਕਦਾ ਹੈ, ਨਾ ਪੂਰਨ ਤੌਰ ਤੇ ਕੋਈ ਇਸ ਪਿੰਡ ਨੂੰ ਜਾਣ ਸਕਦਾ। ਜੋ ਅਸਥੂਲ ਰੂਪ ਦੇ ਵਿੱਚ ਬ੍ਰਹਿਮੰਡ ਦੇ ਵਿੱਚ ਹੈ ਬ੍ਰਹਮ, ਉਹੀ ਸੂਖਸ਼ਮ ਰੂਪ ਦੇ ਵਿੱਚ ਇਸ ਪਿੰਡ ਦੇ ਵਿੱਚ ਹੈ ਉਹ ਬ੍ਰਹਮ। ਬ੍ਰਹਿਮੰਡ ਆਪਣੇ ਤੋਂ ਬਹੁਤ ਦੂਰ ਹੈ, ਵਿਸਤ੍ਰਿਤ ਫੈਲਿਆ, ਪਿੰਡ ਕੋਲ ਹੈ। ਖੋਜ ਪਿੰਡ ਤੋਂ ਸ਼ੁਰੂ ਕਰਨੇ। ਜੋ ਬ੍ਰਹਿਮੰਡ ਸੋਈ ਪਿੰਡੇ, ਜੋ ਖੋਜੇ ਸੋ। ਅੱਜ ਤੱਕ ਮਨੁੱਖ ਨੂੰ ਜੋ ਕੁਛ ਵੀ ਪ੍ਰਾਪਤ ਹੋਇਆ ਹੈ, ਪਿੰਡ ਤੋਂ ਬਾਹਰੋਂ ਪ੍ਰਾਪਤ ਹੋਇਆ ਹੈ, ਸਰੀਰ ਤੋਂ ਬਾਹਰੋਂ ਪ੍ਰਾਪਤ ਹੋਇਆ ਹੈ। ਧਨ ਮਿਲਿਆ ਬਾਹਰੋਂ ਮਿਲਿਆ, ਪਦਾਰਥ ਮਿਲੇ ਨੇ ਬਾਹਰੋਂ ਮਿਲੇ, ਮਹਿਲ ਮਾੜੀਆਂ ਮਿਲੀਆਂ ਨੇ ਬਾਹਰੋਂ ਮਿਲੇ, ਪਰਿਵਾਰ ਦੇ ਸੰਬੰਧ ਜੁੜੇ ਨੇ, ਰਿਸ਼ਤੇ ਬਣੇ ਨੇ ਬਾਹਰੋਂ ਹੀ ਬਣੇ, ਜੋ ਕੁਛ ਵੀ ਪ੍ਰਾਪਤ ਹੋਇਆ ਬਾਹਰੋਂ ਹੋਇਆ। ਕਿੱਥੋਂ ਇੱਕ ਮਨੁੱਖ ਨੂੰ ਭੁਲੇਖਾ ਪੈ ਗਿਆ, ਪਦਾਰਥ ਬਾਹਰੋਂ ਮਿਲੇ ਨੇ, ਸ਼ਾਇਦ ਪ੍ਰਮਾਤਮਾ ਵੀ ਬਾਹਰੋਂ। ਪਰਿਵਾਰ ਦੇ ਸੰਬੰਧ ਬਾਹਰ ਜੁੜੇ ਨੇ, ਸ਼ਾਇਦ ਨਿਰੰਕਾਰ ਦੇ ਸੰਬੰਧ ਵੀ ਕਿਧਰੇ ਬਾਹਰ ਜੁੜਨ। ਮਹਿਲ ਮਾੜੀਆਂ ਬਾਹਰੋਂ ਪ੍ਰਾਪਤ ਹੋਈਆਂ ਨੇ, ਸ਼ਾਇਦ ਪ੍ਰਭੂ ਦਾ ਮਹਿਲ, ਗੁਰੂ ਦਾ ਮਹਿਲ ਵੀ ਕਿਧਰੋਂ ਬਾਹਰੋਂ ਲੱਭ ਸਕਦਾ। ਰਸਤਾ ਬਾਹਰੋਂ ਮਿਲੀ ਹੈ, ਸ਼ਾਇਦ ਪ੍ਰਭੂ ਵੀ ਕਿਧਰੋਂ ਬਾਹਰੋਂ ਮਿਲ ਜਾਏ। ਐਸਾ ਨਹੀਂ ਹੈ। ਬਾਹਰ ਟੋਲੇ ਸੋ ਭਰਮ ਬੁਰਾ ਹੈ। ਪਿੰਡ ਤੋਂ ਬਾਹਰ ਜੋ ਪ੍ਰਭੂ ਨੂੰ ਲੱਭਦਾ ਹੈ ਭਰਮ ਦੇ ਚ ਹੈ, ਔਰ ਪਿੰਡ ਦੇ ਅੰਦਰ ਜੋ ਪ੍ਰਭਤਾ ਲੱਭਦਾ ਹੈ ਭਰਮ ਦੇ। ਇਸ ਪਿੰਡ ਤੋਂ ਬਾਹਰ ਜੋ ਪ੍ਰਮਾਤਮਾ ਨੂੰ ਲੱਭਦਾ ਹੈ ਭਰਮ ਦੇ ਚ ਹੈ, ਔਰ ਇਸ ਪਿੰਡ ਦੇ ਅੰਦਰ ਜੋ ਪਦਾਰਥਾਂ ਨੂੰ ਲੱਭਦਾ ਹੈ ਭੁਲੇਖੇ ਦੇ ਚ, ਭੁਲੇਖੇ ਵਿੱਚ। ਪਦਾਰਥ ਲੱਭਣਾ ਹੈ ਬਾਹਰੋਂ ਲੱਭਣਾ ਪਏਗਾ, ਪਰਮਾਤਮਾ ਲੱਭਣਾ ਹੈ ਅੰਦਰੋਂ।
ਪ੍ਰਭੁਤਾ ਚਾਹੀਦੀ ਹੈ, ਬਾਹਰੋਂ ਲੋਕਾਂ ਨੂੰ ਖੁਸ਼ ਕਰਨਾ ਪਏਗਾ ਤਾਂ ਉਹ ਪ੍ਰਭੁਤਾ ਮਿਲੇਗੀ ਉਹਨਾਂ ਤੋਂ। ਪ੍ਰਭੂ ਅੰਦਰੋਂ ਮਿਲਦਾ। ਪਰਿਵਾਰ ਦੇ ਸੰਬੰਧ ਬਾਹਰੋਂ ਜੁੜਦੇ ਨੇ, ਨਿਰੰਕਾਰ ਦਾ ਸੰਬੰਧ ਅੰਦਰੋਂ ਜੁੜਦਾ। ਪਰ ਕਿਉਂਕਿ ਅੱਜ ਤੱਕ ਮਨੁੱਖ ਨੂੰ ਜੋ ਕੁਛ ਵੀ ਮਿਲਿਆ ਬਾਹਰੋਂ ਮਿਲਿਆ, ਅੰਦਰੋਂ ਤੇ ਕੁਛ ਨਹੀਂ ਹੈ। ਪਰਿਵਾਰ ਦੇ ਸੰਬੰਧ ਜੁੜੇ ਨੇ ਬਾਹਰੋਂ, ਧਨ ਪਦਾਰਥ ਮਿਲੇ ਨੇ ਬਾਹਰੋਂ, ਮਹਿਲਵਾੜੀਆਂ ਮਿਲੀਆਂ ਨੇ ਬਾਹਰੋਂ, ਪਦਾਰਥ ਮਿਲੇ ਨੇ ਬਾਹਰੋਂ। ਇੱਥੋਂ ਹੀ ਭੁਲੇਖਾ ਪੈ ਗਿਆ ਸ਼ਾਇਦ ਪਰਮਾਤਮਾ ਵੀ ਕਿਧਰੇ ਤੀਰਥ ਤੇ, ਕਿਸੇ ਸਰੋਵਰ ਦੇ ਕੰਢੇ ਤੇ, ਕਿਸੇ ਮੰਦਿਰ, ਮਸਜਿਦ, ਧਾਰਮਿਕ ਸਥਲ ਦੇ, ਕਿਸੇ ਡੇਰੇ ਵਿੱਚ ਸ਼ਾਇਦ ਪਰਮਾਤਮਾ ਦੇ ਮਿਲ ਗਿਆ। ਨਹੀਂ, ਧਾਰਮਿਕ ਮੰਦਰਾਂ ਦੇ ਵਿੱਚੋਂ, ਮੰਦਰ, ਮਸਜਿਦ, ਗੁਰਦੁਆਰਿਆਂ ਦੇ ਵਿੱਚੋਂ ਪਰਮਾਤਮਾ ਦੀ ਸਮਝ ਪੈ ਸਕਦੀ ਹੈ, ਲੱਭ ਨਹੀਂ ਸਕਦਾ। ਕਿਉਂਕਿ ਇਤਨੇ ਲੋਕੀ ਗੁਰਦੁਆਰੇ ਆਉਂਦੇ ਨੇ, ਸਭ ਨੂੰ ਹੁਣ ਤੱਕ ਮਿਲ ਗਿਆ। ਬਾਹਰ ਟੋਲੇ ਸੋ ਭਰਮ ਬੋਲਾ। ਜਿਨ੍ਹਾਂ ਨੇ ਇਸ ਤੱਤ ਨੂੰ ਬੜੀ ਗਹਿਰਾਈ ਨਾਲ ਖੋਜਿਆ, ਉਹ ਫਿਰ ਦੋ ਹਿੱਸਿਆਂ 'ਚ ਤਕਸੀਮ ਹੋ ਗਏ, ਦੋ ਹਿੱਸਿਆਂ 'ਚ ਵੰਡੇ। ਇੱਕ ਤਬਕਾ ਕਹਿੰਦਾ ਰਿਹਾ ਔਰ ਗਾਇਨ ਕਰਦਾ ਰਿਹਾ, ਬਖਾਨ ਕਰਦਾ ਰਿਹਾ, ਗਾਵੇ ਕੋ ਜਾਪੈ ਦਿਸੇ ਦੂਰ, ਫਰੋਮ ਦੂਰ ਜਾ, ਬਹੁਤ ਦੂਰ, ਬਹੁਤ। ਦੂਸਰਾ ਤਬਕਾ ਉਹ ਇਸ ਤੋਂ ਬਿਲਕੁਲ ਮੁਖਾਲਫ ਗਾਉਂਦਾ ਹੈ ਔਰ ਕਹਿੰਦਾ ਹੈ ਔਰ ਕਹਿ ਰਿਹਾ, ਗਾਵੇ ਕੋ ਵੇਖੈ ਹਾਜ਼ਰਾ ਅਰੂ। ਕੋਈ ਇਸ ਤਰ੍ਹਾਂ ਗਾ ਰਿਹਾ ਸੀ ਤੇ ਵੇਖ ਰਹੇ ਤੇ ਨਾਜ਼ਰ ਹੈ, ਨੇੜੇ ਤੋਂ ਨੇ, ਬਹੁਤ ਨੇ। ਥੋੜ੍ਹੀ ਜਿਹਾ ਤਰਕ ਬੁੱਧੀ ਰੱਖਣ ਵਾਲਾ ਮਨੁੱਖ, ਦਿਮਾਗੀ ਤੌਰ ਤੇ ਜੀਣ ਵਾਲਾ ਮਨੁੱਖ ਫੌਰਨ ਕਹਿ ਲੇਗਾ ਇਹਨਾਂ ਦੋਵਾਂ 'ਚ ਇੱਕ ਤੇ ਗੱਲ ਹੈ, ਜਾਂ ਉਹ ਪਰਮਾਤਮਾ ਦੂਰ ਤੋਂ ਦੂਰ ਹੈ ਜਾਂ ਫਿਰ ਨੇੜੇ ਤੋਂ। ਇਹ ਦੋਵੇਂ ਠੀਕ ਨਹੀਂ ਹੋ ਸਕਦੇ। ਕਦੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਬੈਠੇ ਭਗਤਾਂ ਨੂੰ ਵੇਖੋ, ਇਹ ਵੀ ਇਹਨਾਂ ਦੋ ਹਿੱਸਿਆਂ 'ਚ ਹੀ ਵੰਡੇ ਹੋਏ ਨੇ। ਇਹ ਵੀ ਮੈਂ ਕਰ ਚਲੋ ਦੋਹਾਂ ਦੇ ਬੋਲ ਵੀ ਮੈਂ ਤੁਹਾਡੇ ਸਾਹਮਣੇ ਰੱਖਾਂ। ਬਾਬਾ ਫਰੀਦ ਗਲੀਏ ਚਿੱਕੜ ਦੂਰ ਹੈ ਨਾਲ ਪਿਆਰੇ ਦੇ। ਹੇ ਪ੍ਰਭੂ, ਹੇ ਖੁਦਾ, ਬੜਾ ਦੂਰ ਹੈ ਤੇਰਾ ਘਰ, ਬਹੁਤ ਦੂਰ ਹੈ। ਜਿਨ੍ਹਾਂ ਰਸਤਿਆਂ ਤੋਂ ਮੈਂ ਲੰਘ ਕੇ ਜਾਣਾ ਹੈ, ਚਿੱਕੜ ਬੜੇ, ਦਲਦਲ ਬੜੀ, ਔਰ ਘਰ ਤੇਰਾ ਰੋਡ ਬੜਾ। ਇੱਕ ਰਸਤਾ ਦਲਦਲ ਭਰਿਆ, ਚਿੱਕੜ ਭਰਿਆ, ਇੱਕ ਤੇਰਾ ਘਰ ਦੂਰ। ਚਲੋ ਤਾਂ ਭਿੱਜੇ ਕੰਬਲੀ, ਜੇ ਮੈਂ ਚੱਲਦਾ ਤੇ ਚਿੱਕੜ ਨਾਲ ਲਿਬੜਦਾ, ਸੁਣਿਆ ਤੇਰਾ ਨਾਮ ਲੈਣ ਨਾਲ ਮਨ ਨਿਰਮਲ ਹੁੰਦਾ, ਮੈਂ ਤੇ ਹੋਰ ਮੈਂ ਨਾਮ, ਤੇਰੇ ਮਾਰਗ ਤੇ ਚੱਲਦਾ ਹੋਰ ਮੈਂ ਨਾਮ। ਇੱਕ ਨੁਕਤਾ ਬਿਆਨ ਸਕਦੇ ਹਾਂ। ਹਜ਼ਾਰਾਂ ਅਭਿਆਸੀਆਂ ਨੇ ਅੱਜ ਤੱਕ ਦਾਸ ਨੂੰ ਇਹੀ ਆਖਿਆ, ਅੱਗੇ ਪਿੱਛੇ ਤੇ ਮਨ ਚੰਗਾ ਹੁੰਦਾ ਹੈ, ਪਰ ਹੱਥ ਦੇ ਜਦ ਗੁਟਕਾ ਲੈਂਦੇ ਆ ਪਤਾ ਨਹੀਂ ਕਿੱਥੋਂ ਦੇ ਮਾੜੇ ਖਿਆਲ ਆਏ। ਅੱਗੇ ਪਿੱਛੇ ਤੇ ਚੰਗੇ ਹੁੰਦੇ ਹਾਂ ਅਸੀਂ, ਪਰ ਵਾਹਿਗੁਰੂ ਵਾਹਿਗੁਰੂ ਜਪਣ ਲੱਗਦੇ ਆ, ਪਤਾ ਨਹੀਂ ਵਿਅਰਥ ਦੇ ਖਿਆਲ ਕਿੱਥੋਂ ਆ ਜਾਣ, ਚਿੱਕੜ ਕਿੱਥੋਂ ਆ ਜਾਣ। ਮੈਂ ਇਸ ਦਿਨ ਕਰਾ ਕਿਧਰੋਂ ਵੀ ਨਹੀਂ ਆਉਂਦਾ, ਚਿੱਕੜ ਅੰਦਰ ਪਿਆ ਹੀ। ਅੱਗੇ ਪਿੱਛੇ ਅਸੀਂ ਜ਼ਰਾ ਚਿੱਕੜ ਤੋਂ ਦੂਰ ਹੁੰਦੇ, ਨੇੜੇ ਨਹੀਂ, ਆਪਣੇ ਤੋਂ ਦੂਰ ਹੋ। ਇਹਨੂੰ ਧਾਰਮਿਕ ਦਾਰਸ਼ਨਿਕ ਐਸਾ ਕਹਿੰਦੇ ਨੇ, ਹਰ ਮਨੁੱਖ ਆਪਣੇ ਤੋਂ ਦੂਰ ਹੈ। ਇੱਕ ਮਨੁੱਖ ਆਪਣੇ ਪੁੱਤਰ ਦੇ ਜਿਤਨਾ ਨੇੜੇ ਹੈ, ਆਪਣੇ ਨੇੜੇ ਨਹੀਂ ਹੈ। ਪੁੱਤਰ ਦੇ ਗੁਣ ਔਗਣ ਸਭ ਜਾਣਦਾ, ਉਹਦੀਆਂ ਕਮਜ਼ੋਰੀਆਂ ਨੂੰ, ਉਹਦੀਆਂ ਮਹਾਨਤਾ ਨੂੰ ਸਭ ਕੁਝ ਜਾਣਦਾ ਹੈ, ਆਪਣੇ ਬਾਰੇ ਕੱਖ ਵੀ ਨਹੀਂ ਜਾਣਦਾ। ਇੱਕ ਮਨੁੱਖ ਜਿਤਨਾ ਪਤਨੀ ਦੇ ਨੇੜੇ ਹੈ, ਆਪਣੇ ਨੇੜੇ ਨਹੀਂ ਹੈ। ਪਤਨੀ ਦੀਆਂ ਕਮਜ਼ੋਰੀਆਂ, ਪਤਨੀ ਦੀ ਖੂਬੀਆਂ ਨੂੰ ਜਾਣਦਾ ਹੈ, ਆਪਣੇ ਬਾਰੇ ਕੱਖ ਵੀ ਨਹੀਂ। ਇੱਕ ਮਨੁੱਖ ਜਿਤਨਾ ਭਰਾ ਦੇ ਨੇੜੇ ਹੈ, ਆਪਣੇ ਨੇੜੇ ਨਹੀਂ ਹੈ। ਮਾਂ ਬਾਪ ਦੇ ਜਿਤਨਾ ਮਨੁੱਖ ਨੇੜੇ ਹੈ, ਆਪਣੇ ਨੇੜੇ ਨਹੀਂ। ਇੱਕ ਮਨੁੱਖ ਇੱਕ ਮਿੱਤਰ ਦੇ ਜਿਤਨਾ ਨੇੜੇ ਹੈ, ਆਪਣੇ ਨੇੜੇ ਨਹੀਂ ਹੈ। ਜਦ ਕਦੀ ਆਪਣੇ ਨੇੜੇ ਆਉਂਦਾ ਹੈ, ਸਿਵਾਏ ਚਿੱਕੜ ਤੋਂ ਹੋਰ ਕੁਛ ਵੀ ਨਹੀਂ ਹੈ, ਕੁਛ ਵੀ ਨਹੀਂ। ਤੇ ਨੇੜੇ ਆਉਣ ਦਾ ਢੰਗ ਹੈ ਜਦ ਬੰਦਾ ਬਾਣੀ ਜਪਣ ਲੱਗਦਾ, ਕੀਰਤਨ ਸੁਣਨ ਲੱਗਦਾ, ਵਾਹਿਗੁਰੂ ਵਾਹਿਗੁਰੂ ਜਪਣ ਲੱਗਦਾ, ਜ਼ਰਾ ਨੇੜੇ ਆਉਂਦਾ, ਸਿਵਾਏ ਚਿੱਕੜ ਤੋਂ ਹੋਰ ਕੁਛ ਵੀ ਨਹੀਂ, ਸਿਵਾਏ ਮਾੜੇ ਖਿਆਲਾਂ ਤੋਂ ਹੋਰ ਕੁਛ ਵੀ ਨਹੀਂ। ਬਾਬਾ ਫਰੀਦ ਕਹਿੰਦੇ ਨੇ, ਕਮਾਲ ਦੀ ਗੱਲ, ਤੇਰਾ ਨਾਮ ਜਪਣਾ, ਤੇਰੇ ਮਾਰਗ ਤੇ ਚੱਲਣਾ, ਮੈਂ ਨਾਮ ਮਾੜੇ ਕਹਿਣਾ ਫਿਰ। ਚਲਉ ਤਾਂ ਭੇਜੇ ਕੰਬਲੀ, ਰਾਹਾਂ ਤਾਂ ਟੁੱਟੇ ਨੇ ਤੇ ਜੇ ਮੈਂ ਨਹੀਂ ਚੱਲਦਾ ਤੇ ਤੇਰਾ ਪਿਆਰ ਟੁੱਟਦਾ, ਤੇਰੀ ਲਗਨ ਵੀ ਹੈ, ਤੇਰੀ ਚਾਹਤ ਵੀ ਹੈ, ਪਰ ਕਰਾਂ ਕੀ, ਇੱਕ ਤੇ ਘਰ ਤੇਰਾ ਬਹੁਤ ਦੂਰ, ਦੂਸਰਾ ਰਸਤੇ ਚਿੱਕੜ ਬੜਾ। ਇਹ ਤੇ ਬਾਬੇ ਫਰੀਦ ਦੇ ਬਹੁਤ ਹੈ। ਦੂਸਰਾ ਭਗਤ ਸ਼੍ਰੀ ਰਵਿਦਾਸ ਇਸ ਤੋਂ ਬਿਲਕੁਲ ਉਲਟ ਕਹਿੰਦੇ, ਕਹੇ ਰਵਿਦਾਸ ਹਾਥ ਪੇ ਨੇਰੇ ਸਹਜੇ ਹੋਏ ਸੋ ਹੋਈ। ਤੇ ਹੱਥ ਵੀ ਜਿਤਨਾ ਤਨ ਤੋਂ ਦੂਰ ਜਾਂਦਾ ਹੈ, ਪਰਮਾਤਮਾ ਤੇ ਇਤਨੀ ਦੂਰ ਵੀ ਨਹੀਂ, ਨੇੜੇ ਤੋਂ ਨਹੀਂ। ਮੈਂ ਫਿਰ ਅਰਜ਼ ਕਰਾਂ, ਇੱਕ ਤਾਰਕਿਕ ਮਨੁੱਖ ਨੇ ਕਹਿ ਦੇਣਾ ਹੈ ਜਾਂ ਰਵਿਦਾਸ ਠੀਕ ਕਹਿ ਰਿਹਾ ਹੈ ਜਾਂ ਫਰੀਦ, ਦੋਵੇਂ ਠੀਕ ਨਹੀਂ ਹੋ ਸਕਦੇ, ਕਿਉਂਕਿ ਇੱਕ ਕਹਿ ਰਿਹਾ ਤੇਰਾ ਘਰ ਬੜਾ ਦੂਰ, ਸਾਡੀ ਪਹੁੰਚ ਤੋਂ ਪਰੇ, ਇੱਕ ਕਹਿ ਰਿਹਾ ਨੇੜੇ ਤੋਂ ਨੇੜੇ। ਸਿਰਫ ਰਸਮੀ ਤੌਰ ਤੇ ਪੜ੍ਹਨ ਵਾਲਾ ਨਹੀਂ, ਵਾਚਣ ਵਾਲਾ ਨਹੀਂ, ਪਾਠ ਕਰਨ ਵਾਲਾ ਨਹੀਂ, ਗਹਿਰਾਈ ਨਾਲ ਸੁਣਨ ਵਾਲਾ ਤੇ ਜਪਣ ਵਾਲਾ, ਪੜ੍ਹਨ ਵਾਲਾ, ਉਹ ਕਹਿ ਦੇਗਾ ਇਹਨਾਂ ਦੋਵਾਂ 'ਚ ਇੱਕ ਠੀਕ ਹੋ ਸਕਦਾ, ਜਾਂ ਫਰੀਦ ਨੂੰ ਠੀਕ ਮੰਨ ਲੈਂਦੇ ਆ ਜਾਂ ਰਵਿਦਾਸ ਨੂੰ। ਰਵਿਦਾਸ ਜੀ ਸਾਫ਼ ਕਹਿ ਰਹੇ ਨੇ, ਕਹਿ ਰਵਿਦਾਸ ਆਖ ਪੇ ਨੇੜੇ ਸਹਜੇ ਹੋਏ ਸੋ, ਤੇ ਹੱਥ ਤੋਂ ਵੀ ਨੇੜੇ ਹੈ, ਸਿਰਫ ਮਨ ਦੀ ਅਵਸਥਾ ਸਹਿਜ ਹੋਵੇ। ਸਹਿਜ ਕਹਿੰਦੇ ਨੇ ਸਵੈਮ ਤੋਂ ਜਨਮੀ, ਅਖਰੀ ਅਰਥ ਇਸ ਦੇ ਨੇ, ਸੰਸਕ੍ਰਿਤ ਦਾ ਸ਼ਬਦ ਹੈ ਸਹਿਜ, ਜੋ ਸਵੈਮ ਤੋਂ ਪੈਦਾ ਹੋਵੇ ਸਹਿਜ ਹੈ। ਜੈਸੇ ਅੰਦਰੋਂ ਭੁੱਖ ਪੈਦਾ ਹੋਈ ਹੈ ਸਹਿਜ ਹੈ, ਤੇ ਕੋਈ ਮਨੁੱਖ ਰੋਟੀ ਖਾ ਰਿਹਾ ਹੈ ਸਹਿਜ, ਪਰ ਅੰਦਰੋਂ ਭੁੱਖ ਤੇ ਨਹੀਂ ਪੈਦਾ ਹੋਈ ਤੇ ਰੋਟੀ ਖਾ ਰਿਹਾ ਹੈ, ਇਹ ਖਾਣਾ ਸਹਿਜ ਨਹੀਂ, ਨਹੀਂ, ਕਿਉਂਕਿ ਅੰਦਰੋਂ ਤੇ ਭੁੱਖ ਪੈਦਾ ਨਹੀਂ ਹੋਈ, ਸਵੈਮ ਤੋਂ ਕੋਈ ਭੁੱਖ ਪੈਦਾ ਨਹੀਂ ਹੋਈ ਤੇ ਖਾ ਰਿਹਾ ਹੈ, ਇਹ ਖਾਣਾ ਸਹਿਜ ਨਹੀਂ। ਜਿਤਨੇ ਚਿਰ ਤੱਕ ਵਾਹਿਗੁਰੂ ਵਾਹਿਗੁਰੂ ਕਹਿਣਾ ਮਨੁੱਖ ਦਾ ਸਹਿਜ ਨਹੀਂ ਹੁੰਦਾ, ਸਵੈਮ ਤੋਂ ਨਹੀਂ ਉਤਪੰਨ ਹੁੰਦਾ, ਆਪਣੇ ਆਪ ਨਹੀਂ ਉਤਪੰਨ ਹੁੰਦਾ, ਉਤਨੇ ਚਿਰ ਤੱਕ ਉਹ ਵਾਹਿਗੁਰੂ ਵਾਹਿਗੁਰੂ ਕਹਿਣਾ ਉੱਪਰੋਂ ਹੀ ਉੱਪਰ ਹੋਇਆ, ਕੁਛ ਵੀ ਕੁਛ ਵੀ ਉਹਦੇ ਨਾਲ ਕੁਛ ਵੀ ਨਹੀਂ ਆ। ਇਹ ਵੀ ਮੈਂ ਕਰਦੇ ਹਾਂ। ਕਰਮ ਕਾਂਡ ਕਿਸ ਨੂੰ ਕਹਿੰਦੇ ਨੇ? ਕਰਮ ਕਾਂਡ ਉਸ ਨੂੰ ਕਹਿੰਦੇ ਨੇ ਸਰੀਰ ਕਰ ਰਹੇ, ਉਸ ਵਿੱਚ ਮਨ ਸ਼ਾਮਲ ਨਹੀਂ। ਸੇਵਾ ਵੀ ਕਰਮ ਕਾਂਡ ਹੋ ਸਕਦੀ ਹੈ, ਕੀਰਤਨ ਵੀ ਕਰਮ ਕਾਂਡ ਹੋ ਸਕਦਾ ਹੈ, ਕਥਾ ਵੀ ਕਰਮ ਕਾਂਡ ਹੋ ਸਕਦੀ ਹੈ, ਪਾਠ ਵੀ ਕਰਮ ਕਾਂਡ ਹੋ ਸਕਦਾ ਹੈ। ਸਰੀਰ ਸ਼ਾਮਲ ਹੈ, ਮਨ ਸ਼ਾਮਲ ਨਹੀਂ।
ਕਰਮ ਕਾ ਸਰੀਰ ਨਾਸ ਹੋ ਜਾਏਗਾ, ਉਹ ਕਰਮ ਵੀ ਨਾਸ ਹੋ ਜਾਏਗਾ, ਕੁਛ ਵੀ ਫਲ ਨਹੀਂ, ਕੁਛ ਵੀ ਕਰਮ ਦਾ। ਉਹ ਕਰਮ ਮਨ ਦਾ ਹਿੱਸਾ ਬਣਦਾ ਹੈ, ਕਿਹੜਾ? ਜਿਸ ਕਰਮ ਦੇ ਵਿੱਚ ਮਨ ਹੋਵੇ, ਮਨ ਹੋ ਉਹ ਕਰਮ ਕਾਂਡ ਨਹੀਂ ਹੈ ਤੇ ਸਹਿਜ ਹੈ, ਉਸ ਵਿੱਚ ਮਨ ਸ਼ਾਮਲ। ਕਿਸੇ ਲਈ ਚੋਰੀ ਵੀ ਸਹਿਜ ਹੋ ਸਕਦੀ ਹੈ, ਮਨ ਚੋਂ ਉਤਪੰਨ ਹੋਈ ਹੈ, ਅੰਦਰੋਂ ਭਾਵ ਪੈਦਾ ਹੋਇਆ, ਕਰਨੀ ਹੈ ਚੋਰੀ। ਕਿਸੇ ਲਈ ਦਾਨ ਵੀ ਸਹਿਜ ਹੋ ਸਕਦਾ ਹੈ, ਅੰਦਰੋਂ ਭਾਵ ਪੈਦਾ ਹੋਇਆ। ਕਿਸੇ ਲਈ ਪਾਠ ਸਹਿਜ ਹੋ ਸਕਦਾ ਹੈ, ਕਿਸੇ ਲਈ ਪਾਠ ਕਰਮ ਕਾਂਡ ਹੋ ਸਕਦਾ। ਕਿਸੇ ਲਈ ਵਾਹਿਗੁਰੂ ਵਾਹਿਗੁਰੂ ਜਪਣਾ ਕਰਮ ਕਾਂਡ ਹੋ ਸਕਦਾ ਹੈ, ਕਿਸੇ ਲਈ ਸਹਿਜ ਹੋ ਸਕਦਾ ਹੈ। ਸਹਿਜ ਸੁਭਾਇ ਹੋਏ ਸੋਏ, ਕਰਨੇ ਹਾਰ ਪਛਾੜੇ ਸੋਏ। ਵਾਹਿਗੁਰੂ ਵਾਹਿਗੁਰੂ ਆਖਣਾ, ਕਥਾ ਕਰਨੀ, ਕੀਰਤਨ ਕਰਨਾ, ਪਾਠ ਕਰਨਾ, ਸੇਵਾ ਕਰਨੀ, ਜਿਤਨੇ ਚਿਰ ਤੱਕ ਸਹਿਜ ਨਹੀਂ ਕਰਮ ਕਾਂਡ ਹੈ, ਔਰ ਹਰ ਕਰਮ ਕਾਂਡ ਸਮਾਪਤ ਹੋ ਜਾਂਦਾ, ਸਰੀਰ ਦੇ ਸਮਾਪਤ ਹੋ ਗਿਆ, ਕੋਈ ਫਲ ਨਹੀਂ। ਕਹੋ ਚਲੋ ਇਸ ਨੂੰ ਮੈਂ ਇਸ ਤਰ੍ਹਾਂ ਬਿਆਨ ਕਰਾਂ। ਭੋਜਨ ਦੀ ਥਾਲੀ ਮੇਰੇ ਹੱਥ ਵਿੱਚ ਹੈ, ਭਾਵੇਂ ਮੇਰੇ ਹੱਥ ਵਿੱਚ ਹੈ, ਪਰ ਇਹ ਭੋਜਨ ਮੇਰੇ ਸਰੀਰ ਦਾ ਹਿੱਸਾ ਨਹੀਂ, ਕਿਉਂਕਿ ਮੈਂ ਖਾਧਾ ਹੀ ਨਹੀਂ। ਭੋਜਨ ਉਹੀ ਸਰੀਰ ਦਾ ਹਿੱਸਾ ਬਣਦਾ ਹੈ ਜੋ ਕੰਠ ਤੋਂ ਬੁਰਕੀ ਥੱਲੇ ਚਲੀ ਔਰ ਉਹੀ ਪਚ ਕੇ ਖੂਨ ਬਣੇਗੀ, ਮਿੰਝ ਬਣੇਗੀ, ਮਾਸ ਬਣੇਗੀ, ਸਰੀਰ ਦੀ ਸ਼ਕਤੀ ਬਣੇਗੀ, ਤਵਾਨਾਈ ਬਣੇ। ਜਿਸ ਕਰਮ ਨਾਲ ਮੇਰਾ ਮਨ ਸਹਿਮਤ ਨਹੀਂ ਔਰ ਮੈਂ ਕਰ ਰਿਹਾ, ਉਹ ਮੇਰੇ ਮਨ ਦਾ ਹਿੱਸਾ ਨਹੀਂ ਬਣੇ, ਨਹੀਂ ਬਣੇ। ਸਰੀਰ ਭੋਜਨ ਹੈ ਜੋ ਅੱਜ ਤੱਕ ਖਾਧਾ ਹੈ। ਸਰੀਰ ਬਣਦਾ ਵੀ ਭੋਜਨ ਤੋਂ ਹੈ, ਸਰੀਰ ਜੰਮਦਾ ਵੀ ਭੋਜਨ ਤੋਂ ਹੈ। ਚਲੋ ਗੁਰਬਾਣੀ ਦੀਆਂ ਇਹ ਪੰਕਤੀਆਂ ਮੈਂ ਤੁਹਾਡੇ ਸਾਹਮਣੇ ਰੱਖ ਦੇਤਾ ਦਿਆਂ। ਰਕਤ ਬਿੰਦ ਕਰ ਨਿਮਿਆ ਅਗਨ ਉਦਰ ਮਝਾ। ਸਰੀਰ ਦੀ ਉਤਪਤੀ ਕਿਸ ਤਰ੍ਹਾਂ ਹੁੰਦੀ ਹੈ? ਰਕਤ ਬਿੰਦ ਤੋਂ। ਮਾਂ ਕੀ ਰਕਤ ਪਿਤਾ ਬਿੰਦਾਰ, ਬਿੰਦ ਪਿਤਾ ਦੀ, ਰਕਤ ਮਾਂ ਦੇ। ਗੁਰਬਾਣੀ ਦਾ ਫੈਸਲਾ, ਮਾਂ ਕੀ ਰਕਤ ਪਿਤਾ ਬਿੰਦਾਰ, ਬਿੰਦ ਤੇ ਜਿਨ ਪਿੰਡ ਕੀਆ ਅਗਨ ਕੁੰਡ ਰਹਾਇਆ, ਰਕਤ ਬਿੰਦ ਕਰ ਨਿਮਿਆ। ਮਨੁੱਖ ਦਾ ਜਨਮ ਰਕਤ ਬਿੰਦ ਤੋਂ ਹੈ, ਔਰ ਰਕਤ ਕੀ ਹੈ? ਨਭੋ ਕੀ ਹੈ? ਭੋਜਨ। ਬਿੰਦ ਕੀ ਹੈ? ਭੋਜਨ। ਹੁਣ ਕੀ ਹੈ? ਖੁਰਾਕ।
ਭੋਜਨ ਇਹੀ ਖੂਨ ਬਣਦਾ ਹੈ, ਇਹੀ ਬਿੰਦ ਬਣਦਾ। ਰਕਤ ਬਿੰਦ ਕਰ ਨਿਮਿਆ, ਮਾਂ ਕੀ ਰਕਤ ਪਿਤਾ ਬਿੰਦਾਰਾ। ਮਾਂ ਦਾ ਖਾਧਾ ਹੋਇਆ ਭੋਜਨ ਨਭੂ ਬਣਿਆ, ਪਿਤਾ ਦਾ ਖਾਧਾ ਹੋਇਆ ਭੋਜਨ ਬਿੰਦ ਬਣਿਆ। ਰਕਤ ਬਿੰਦ ਕਰ ਨਿਮਿਆ। ਫਿਰ ਭੋਜਨ ਦੇ ਆਸਰੇ ਤੇ ਸਖੀ ਸਰੀਰ ਦਾ ਵਿਕਾਸ ਹੋਇਆ। ਸਰੀਰ ਭੋਜਨ ਹੀ ਹੈ, ਕੁਛ ਵੀ ਨਹੀਂ। ਸਹਜੇ ਸਹਜੇ ਜਨਮ ਹੋਇਆ, ਮਾਂ ਦੁੱਧ ਪਿਲਾ ਰਹੀ ਹੈ, ਭੋਜਨ। ਫਿਰ ਦੰਦ ਆ ਗਏ ਨੇ, ਠੋਸ ਭੋਜਨ ਖਾ ਰਹੇ, ਇਸੇ ਤੋਂ ਖੂਨ ਬਣ ਰਿਹਾ, ਬਿੰਦ ਬਣ ਰਿਹਾ, ਮਾਸ ਬਣ ਰਿਹਾ, ਚਰਬੀ ਬਣ ਰਹੀ ਹੈ। ਸਰੀਰ ਦਾ ਵਿਕਾਸ, ਭੋਜਨ ਦਾ ਵਿਕਾਸ। ਫਿਰ ਸਿਆਣਾ ਹੋ ਗਿਆ, ਸਵੈਮ ਭੋਜਨ ਦੀ ਤਲਾਸ਼ ਕਰਨ ਲੱਗ ਪਿਆ, ਮਾਂ ਬਾਪ ਦੀ ਲੋੜ ਨਹੀਂ। ਔਰ ਸਾਰਾ ਭੋਜਨ ਦਾ ਵਿਕਾਸ ਹੈ। ਕੋਈ ਇੰਜੀਨੀਅਰ ਹੈ, ਕੋਈ ਡਾਕਟਰ ਹੈ, ਕੋਈ ਲਾਇਰ ਹੈ, ਕੋਈ ਦਾਰਸ਼ਨਿਕ ਹੈ, ਕੋਈ ਫਿਲਾਸਫਰ ਹੈ, ਕੋਈ ਬਹੁਤ ਵੱਡਾ ਕਾਰੋਬਾਰੀ ਹੈ, ਵਪਾਰੀ ਹੈ, ਕੋਈ ਬਹੁਤ ਵੱਡਾ ਖੇਤੀਬਾੜੀ ਦਾ ਕੰਮ ਕਰ ਰਿਹਾ, ਲੈਂਡਲੋਰਡ ਹੈ। ਸਭ ਭੋਜਨ ਦਾ ਵਿਕਾਸ ਹੈ, ਔਰ ਕੁਛ ਵੀ ਨਹੀਂ। ਭੋਜਨ ਦਾ ਵਿਕਾਸ ਹੈ, ਕੋਈ ਬਹੁਤ ਵੱਡਾ ਵਿਕਾਰੀ ਵਪਾਰੀ ਹੈ। ਭੋਜਨ ਦਾ ਵਿਕਾਸ ਹੈ, ਕੋਈ ਬਹੁਤ ਵੱਡਾ ਡਾਕਟਰ ਹੈ, ਇੰਜੀਨੀਅਰ। ਇਹ ਸਭ ਭੋਜਨ ਦਾ ਵਿਕਾਸ, ਭੋਜਨ ਨੇ ਕਰਵਾਇਆ। ਅਗਰ ਭੁੱਖ ਨਾ ਆਉਂਦੀ, ਭੋਜਨ ਦੀ ਲੋੜ ਨਾ ਆਉਂਦੀ, ਧਾਰਮਿਕ ਦਾਰਸ਼ਨਿਕ ਕਹਿੰਦੇ ਨੇ ਕਿਸੇ ਨੇ ਡਾਕਟਰ ਨਹੀਂ ਆਉਣਾ ਸੀ, ਕਿਸੇ ਨੇ ਲਾਇਰ ਨਹੀਂ ਆਉਣਾ ਸੀ, ਕਿਸੇ ਨੇ ਇੰਜੀਨੀਅਰ ਨਹੀਂ ਆਉਣਾ ਸੀ, ਕਿਸੇ ਨੇ ਫਿਲਾਸਫਰ ਨਹੀਂ ਆਉਣਾ ਸੀ, ਕਿਸੇ ਨੇ ਕਲਾਕਾਰ ਨਹੀਂ ਆਉਣਾ ਸੀ, ਕਿਸੇ ਨੇ ਵਪਾਰੀ ਨਹੀਂ ਆਉਣਾ ਸੀ, ਕਿਸੇ ਨੇ ਕੋਈ ਮਿਹਨਤ ਨਹੀਂ ਕਰਨੀ ਸੀ। ਤੇ ਰਕਤ ਬਿੰਦ ਕਰ ਨਿਮਿਆ, ਸਰੀਰ ਭੋਜਨ ਹੈ ਤੇ ਭੋਜਨ ਦਾ ਇਹ ਇਕੱਠ ਜੀਵਨ ਭਰ ਭੋਜਨ ਦੀ ਤਲਾਸ਼ ਤੇ ਮਜਬੂਰ ਕਰਦਾ ਹੈ ਔਰ ਭੋਜਨ ਲਈ ਤਰ੍ਹਾਂ ਤਰ੍ਹਾਂ ਦੀ ਮਿਹਨਤ ਕਰਵਾਉਂਦਾ। ਸਰੀਰ ਭੋਜਨ ਹੈ ਔਰ ਭੋਜਨ ਖਾਕ ਹੈ, ਮਿੱਟੀ। ਮਾਟੀ ਕੋ ਪੁੱਤਰੋ ਕੈਸੇ ਨਚਤ ਹੈ, ਦੇਖੇ ਦੇਖੇ ਸੁਨੇ ਬੋਲੇ ਦੌਰਿਓ ਫਿਰਤ ਹੈ। ਮਿੱਟੀ ਮਿੱਟੀ ਵਿਕਸਿਤ ਹੋਈ, ਖੁਰਾਕ ਬਣ ਗਈ, ਖੁਰਾਕ ਅੱਗੇ ਚਲੀ ਗਈ, ਖੂਨ ਬਣ ਗਈ, ਖੂਨ ਹੀ ਬਿੰਦ ਬਣ ਗਿਆ, ਬਿੰਦ ਹੀ ਮਾਸ ਦਾ ਟੁਕੜਾ ਬਣ ਗਿਆ, ਮਾਸ ਦਾ ਟੁਕੜਾ ਹੀ ਬੱਚਾ ਹੋ ਗਿਆ, ਬੱਚਾ ਹੀ ਜਵਾਨ ਹੋਇਆ, ਜਵਾਨ ਹੀ ਬੁੱਢਾ ਹੋਇਆ, ਬੁੱਢਾ ਫਿਰ ਮਿੱਟੀ ਦੇ ਚ ਮਿੱਟੀ। ਕਬੀਰ ਧੂਲ ਸਕੇਲ ਕੇ ਉੜੀਆ ਬਾਂਧੀ ਦੇ, ਦਿਵਸ ਚਾਰ ਕੋ ਵੇਖਣਾ ਅੰਤ ਖੇਹ ਕੀ ਖੇਹ। ਕਿਆ ਅਸੀਂ ਖੇਹ ਵਿੱਚ ਖੇਹ ਹੋਣ ਵਾਸਤੇ ਆਏ ਹਾਂ? ਮਿੱਟੀ ਦੇ ਵਿੱਚ ਮਿੱਟੀ ਹੋਣ ਵਾਸਤੇ ਆਏ ਹਾਂ? ਬਸ ਇੰਨਾ ਹੀ ਹੈ, ਉੱਤੇ ਹੋ ਜਾਵਾਂਗੇ, ਫਿਰ ਇਹ ਸਭ ਕੁਝ ਕਰਨ ਦੀ ਲੋੜ ਨਹੀਂ।
ਖੇਹ ਦੇ 'ਚ ਖੇਹ ਪਸ਼ੂਆਂ ਦਾ ਸਰੀਰ ਵੀ ਹੋ ਜਾਂਦਾ ਹੈ, ਮਿੱਟੀ ਦੇ 'ਚ ਮਿੱਟੀ ਪੰਛੀ ਵੀ ਹੋ ਜਾਂਦੇ, ਮਿੱਟੀ 'ਚ ਮਿੱਟੀ ਮਨੁੱਖ ਵੀ ਹੋ, ਖਾਕ ਹੋ ਗਿਆ, ਰਾਖ ਹੋ, ਸਭ ਹੋ ਜਾਂਦੇ। ਤਨ ਮਿੱਟੀ ਦਾ ਹੀ ਸ਼ਿੰਗਾਰ ਹੈ, ਇਤਨਾ ਸੁੰਦਰ। ਮਾਟੀ ਕੋ ਪੁਤਲੋ ਕੈਸੇ ਨਚਤ ਹੈ, ਦੇਖੇ ਦੇਖੇ ਸੁਨੇ ਬੋਰੇ, ਦੌਰਿਆ ਫਿਰਤ ਹੈ ਮਿੱਟੀ ਦਾ ਹੀ ਪੁਤਲਾ। ਪਰ ਇਸ ਮਿੱਟੀ ਦੇ ਪੁਤਲੇ ਵਿੱਚ, ਇਸ ਤਨ ਦੇ ਅੰਦਰ ਮਨ ਹੈ। ਇਹ ਮਨ ਮਿੱਟੀ ਦਾ ਪੁਤਲਾ ਨਹੀਂ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਨੂਰ ਹੈ, ਤਨ ਖਾਕ। ਹੁਣ ਧਿਆਨ ਨਾਲ ਸੁਣਨਾ, ਜੋ ਕੁਛ ਮੈਂ ਅੱਜ ਤੱਕ ਖਾਧਾ ਹੈ ਉਹੀ ਮੇਰੇ ਸਰੀਰ ਦਾ ਮਾਸ ਹੈ, ਉਹੀ ਖੂਨ ਹੈ, ਉਹੀ ਚਰਬੀ ਹੈ, ਉਹੀ ਹੱਡੀਆਂ। ਜੋ ਜੋ ਮੈਂ ਅੱਜ ਤੱਕ ਮੰਨਿਆ ਉਹੀ ਮੇਰਾ ਮਨ ਹੈ, ਉਹੀ ਮੇਰੇ ਮਨ ਵਿੱਚ। ਮਨਨ ਸ਼ਕਤੀ ਨੂੰ ਮਨ ਕਹਿੰਦੇ। ਮਨ ਦੇ ਕੀ ਹੈ? ਜੋ ਮੇਰੇ ਮਨ ਮੇ ਮਨ ਹੈ। ਮੈਂ ਪੜ੍ਹਿਆ ਪਰ ਮੇਰਾ ਮਨ ਨਹੀਂ ਮੰਨਦਾ, ਉਹ ਪੜ੍ਹਿਆ ਹੋਇਆ ਮੇਰੇ ਮਨ ਦਾ ਹਿੱਸਾ ਨਹੀਂ ਬਣੇਗਾ। ਮੈਂ ਸੁਣਿਆ ਪਰ ਮੇਰਾ ਮਨ ਨਹੀਂ ਮੰਨਦਾ, ਉਹ ਸੁਣਿਆ ਹੋਇਆ ਮੇਰੇ ਮਨ ਦਾ ਹਿੱਸਾ ਨਹੀਂ ਬਣਿਆ। ਮੈਂ ਵੇਖਿਆ ਪਰ ਮੇਰਾ ਮਨ ਨਹੀਂ ਮੰਨਦਾ, ਉਹ ਵੇਖਿਆ ਹੋਇਆ ਮੇਰੇ ਮਨ ਦਾ ਹਿੱਸਾ ਨਹੀਂ ਬਣਿਆ। ਮੈਂ ਫਿਰ ਇੱਕ ਦਫਾ ਦੁਹਰਾਵਾਂ, ਰਾਤ ਦੀ ਪਤਾ ਨਹੀਂ ਕਿਸ ਸੱਜਣ ਨੇ ਕਿਹਾ, ਗਿਆਨੀ ਜੀ ਸਿਰ ਤੇ ਬੋਝਲ ਹੋ ਜਾਂਦਾ ਪੱਕੀਆਂ ਗੱਲਾਂ ਨਾਲ, ਤੇ ਗੱਲਾਂ ਹੀ ਸਿਰ ਦੀਆਂ ਨੇ, ਤੇ ਪੈਰਾਂ ਦੀਆਂ ਗੱਲਾਂ ਨਹੀਂ ਨੇ, ਹੱਥਾਂ ਦੀਆਂ ਗੱਲਾਂ ਨਹੀਂ, ਸਿਰ ਦੀਆਂ ਹੀ ਗੱਲਾਂ ਨੇ। ਤੇ ਸਿਰ ਤੇ ਅੱਗੇ ਕਰਨਾ ਹੀ ਪਏਗਾ। ਸਿਰ ਅੱਗੇ ਨਾ ਕੀਤਾ ਤੇ ਕੁਛ ਵੀ ਨਹੀਂ, ਫਿਰ ਕੁਛ ਵੀ ਨਹੀਂ। ਮੱਥਾ ਟੇਕਣ ਦਾ ਵੀ ਮਤਲਬ ਇੰਨਾ, ਸਿਰ ਗੁਰੂ ਦੇ ਅੱਗੇ ਕਰਨਾ। ਐ ਗੁਰੂ ਮੇਰੇ ਸਿਰ ਨੂੰ ਭਰ ਦੇ ਆਪਣੇ ਵਿਚਾਰ, ਮੇਰੇ ਸਿਰ ਨੂੰ ਅੱਡ ਦੇ ਆਪਣੇ ਗਿਆਨ, ਮੇਰੇ ਸਿਰ ਨੂੰ ਭਰ ਦੇ ਰੱਬੀ ਗੁਣਾ, ਸਿਰ ਅੱਗੇ ਕਰਦੇ। ਗੁਰੂ ਦੇ ਅੱਗੇ ਤੇ ਸਿਰ ਕਰਨਾ ਹੁੰਦਾ ਹੈ। ਮੈਂ ਸੁਣਿਆ ਮੇਰਾ ਮਨ ਨਹੀਂ ਮੰਨਦਾ, ਤਾਂ ਮੇਰੇ ਮਨ ਦਾ ਹਿੱਸਾ ਨਹੀਂ ਬਣੇਗਾ। ਅਕਸਰ ਲੋਕੀ ਕਹਿ ਦਿੰਦੇ ਨੇ ਸੁਣਿਆ ਤੇ ਹੈ ਪਰ ਕੀ ਕਰੀਏ ਮਨ ਨਹੀਂ ਮੰਨਦਾ, ਵੇਖਿਆ ਤੇ ਹੈ ਮਨ ਨਹੀਂ।
ਪੜ੍ਹਿਆ ਤੇ ਹੈ, ਮਨ ਨਹੀਂ ਮੰਨਦਾ। ਮਨ ਨਹੀਂ ਮੰਨਦਾ ਤੇ ਪੜ੍ਹਿਆ ਹੋਇਆ ਮਨ ਦਾ ਹਿੱਸਾ ਨਹੀਂ ਬਣੇਗਾ। ਪੜ੍ਹੀਏ ਜੇਤੇ ਬਰਸ ਬਰਸ, ਪੜ੍ਹੀਏ ਜੇਤੇ, ਪੜ੍ਹੀਏ ਜੇਤੀ ਆਲ ਜਾ, ਪੜ੍ਹੀਏ ਜੇਤੇ ਸਭ, ਸਾਰੀ ਜ਼ਿੰਦਗੀ ਪੜ੍ਹਦਾ, ਤੇਰੇ ਮਨ ਨੇ ਨਹੀਂ ਮੰਨਿਆ, ਇੱਕ ਕਿਣਕਾ ਵੀ ਤੇਰੇ ਮਨ ਦਾ ਹਿੱਸਾ ਨਹੀਂ ਬਣੇਗਾ। ਪੜ੍ਹਦਾ ਰਹੇ ਸਾਰੀ ਸਾਰੀ ਜ਼ਿੰਦਗੀ ਪੜ੍ਹਦਾ। ਜਿਸ ਕਰਮ ਦੇ ਨਾਲ ਮੇਰਾ ਮਨ ਸ਼ਾਮਲ ਨਹੀਂ, ਉਹ ਕਰਮ ਕਰਮ ਕਾਂਡ ਹੈ, ਤਨ ਦਾ ਭਾਗ ਹੈ, ਮਨ ਦਾ ਭਾਗ ਨਹੀਂ। ਤਨ ਨਾਸ ਹੋ ਜਾਏਗਾ, ਉਹ ਕਰਮ ਵੀ ਨਾਸ ਹੋ ਜਾਏਗਾ। ਉਹ ਪੜ੍ਹਿਆ ਹੋਇਆ ਪਾਠ, ਉਹ ਸੁਣਿਆ ਹੋਇਆ ਕੀਰਤਨ, ਉਹ ਕੀਤਾ ਹੋਇਆ ਦਾਨ, ਉਹ ਕੀਤੀ ਹੋਈ ਸੇਵਾ ਸਰੀਰ ਦੇ ਨਾਸ ਹੁੰਦਿਆਂ ਨਾਸ ਹੋ ਗਈ, ਮਨ ਦੇ ਨਾਲ ਨਹੀਂ ਜਾਏਗੀ, ਕਿਉਂਕਿ ਮਨ ਤੇ ਸ਼ਾਮਿਲ ਹੀ ਨਹੀਂ ਹੋਏ। ਉਮੀਦ ਇਹ ਗੱਲ ਪਕੜਦੇ ਚਾਹੀਦੀ। ਜਿਸ ਕਰਮ ਵਿੱਚ ਮੇਰਾ ਮਨ ਨਹੀਂ, ਉਹ ਮੇਰੇ ਮਨ ਦਾ ਹਿੱਸਾ ਨਹੀਂ ਬਣੇਗਾ, ਕਤਈ ਨਹੀਂ ਬਣੇ। ਅਕਸਰ ਜਦ ਮਨੁੱਖ ਕੋਈ ਚੋਰੀ, ਯਾਰੀ, ਅਨਰਥ ਕਰਦਾ ਹੈ, ਉਹਦੇ ਵਿੱਚ ਮਨ ਪੂਰਾ ਹੁੰਦਾ, ਕਿਉਂਕਿ ਖਤਰਾ ਬੜਾ, ਸਮਾਜ ਹੈ, ਕਾਨੂੰਨ ਹੈ, ਖਤਰਾ ਬੜਾ, ਤਾਂ ਮਨ ਪੂਰਾ ਹੁੰਦਾ, ਸਾਵਧਾਨੀ ਪੂਰੀ ਹੁੰਦੀ ਹੈ, ਇਕਾਗਰਤਾ ਪੂਰੀ। ਔਰ ਮਨੁੱਖ ਚਾਹੁੰਦਾ ਕਿਧਰੇ ਮੈਂ ਪਕੜਿਆ ਨਾ ਜਾਵਾਂ, ਐਸਾ ਨਾ ਹੋਵੇ ਕਿ ਅਸਫਲ ਹੋ ਜਾਵਾਂ। ਹਰ ਬੁਰੇ ਕੰਮ ਦੇ ਵਿੱਚ ਮਨ ਪੂਰਾ ਹੁੰਦਾ ਹੈ, ਗੁਸਤਾਖੀ ਮਾਫ, ਹਰ ਨੇਕ ਕੰਮ ਦੇ ਵਿੱਚ ਮਨ ਨਹੀਂ ਆਉਂਦਾ। ਨਹੀਂ ਦੂਰ ਕਿਉਂ ਜਾਓ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ, ਮਨ ਕਰ ਕਬਹੂ ਨਾ ਹਰ ਗੁਣ ਗਾਇ। ਵਾਹਿਗੁਰੂ ਵਾਹਿਗੁਰੂ ਤੇ ਕਰਦਾ ਰਿਹਾ, ਜ਼ਬਾਨ ਸ਼ਾਮਲ ਸੀ, ਮਨ ਤੇ ਸ਼ਾਮਲ ਨਹੀਂ ਸੀ। ਮਨ ਕਰ ਕਬਹੂ ਨਾ ਹਰ ਗੁਣ ਗਾਇ, ਇਹ ਵਾਹਿਗੁਰੂ।